ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ ਆਓ। ਅੰਮ੍ਰਿਤ ਵੇਲੇ ਦੀਆਂ ਸੁਭਾਗੀਆਂ ਘੜੀਆਂ ਬਖਸ਼ਿਸ਼ ਹੋਈਆਂ ਨੇ। ਆਓ ਇਹਨਾਂ ਸੁਭਾਗੀਆਂ ਘੜੀਆਂ ਨੂੰ ਸਫਲੇ ਕਰਨ ਵਾਸਤੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰੀ ਵਿੱਚ ਹਾਜ਼ਰੀਆਂ ਲਵਾਓ। ਭਾਵੇਂ ਮੀਂਹ ਪੈ ਰਿਹਾ, ਹਵਾਵਾਂ ਚੱਲ ਰਹੀਆਂ, ਮੌਸਮ ਦੀ ਖਰਾਬੀ ਹੈ, ਪਰ ਰੱਬ ਦੇ ਪਰਮੇਸ਼ਰ ਦੇ ਪਿਆਰ ਕਰਨ ਵਾਲੇ ਫਿਰ ਮੀਂਹ ਕਣੀ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਭਗਤ ਫਰੀਦ ਸਾਹਿਬ ਜੀ ਦਾ ਵਚਨ ਹੈ, ਫਰੀਦਾ ਗਲੀਐ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੁ।
ਭਗਤ ਸਾਹਿਬ ਜੀ ਕਹਿੰਦੇ, ਭਗਤ ਵਰਖਾ ਦੇ ਕਾਰਨ ਗਲੀ ਵਿੱਚ ਚਿੱਕੜ ਹੈ ਤੇ ਇੱਥੋਂ ਪਿਆਰੇ ਦਾ ਘਰ ਦੂਰ ਹੈ, ਪਰ ਪਿਆਰੇ ਨਾਲ ਮੇਰਾ ਪਿਆਰ ਬਹੁਤ ਹੈ। ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ। ਵੀ ਮੀਂਹ ਪੈ ਰਿਹਾ, ਮੀਂਹ ਦੇ ਕਾਰਨ ਗਲੀ 'ਚ ਹੋ ਗਿਆ ਚਿੱਕੜ, ਤੇ ਪਿਆਰੇ ਦਾ ਘਰ ਵੀ ਦੂਰ ਹੈ, ਪਰ ਪਿਆਰੇ ਨਾਲ ਮੇਰਾ ਪਿਆਰ ਵੀ ਬਹੁਤ ਹੈ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੁ। ਜੇ ਮੈਂ ਪਿਆਰੇ ਨੂੰ ਮਿਲਣ ਜਾਵਾਂ ਤਾਂ ਮੇਰੀ ਕੰਬਲੀ ਭਿੱਜਦੀ ਹੈ, ਭਾਵ ਵਸਤਰ ਭਿੱਜਦੇ ਹੈ। ਜੇ ਵਰਖਾ ਤੇ ਚਿੱਕੜ ਤੋਂ ਡਰਦਾ ਵੀ ਨਾ ਜਾਵਾਂ ਤਾਂ ਮੇਰਾ ਪਿਆਰ ਹੈ ਉਹ ਟੁੱਟਦਾ ਹੈ। ਫਿਰ ਕਹਿੰਦੇ ਭਿੱਜੋ ਸਿਜੋ ਕੰਬਲੀ ਅੱਲ੍ਹੈ ਵਰਸੈ ਮੇਹੁ। ਕਹਿੰਦੇ ਮੇਰੀ ਕੰਬਲੀ ਬੇਸ਼ੱਕ ਚੰਗੀ ਤਰ੍ਹਾਂ ਭਿੱਜ ਜਾਏ, ਵਸਤਰ ਬੇਸ਼ੱਕ ਭਿੱਜ ਜਾਏ, ਪਰ ਰੱਬ ਕਰੇ ਮੀਂਹ ਬੇਸ਼ੱਕ ਕਹਿੰਦੇ ਵਰਦਾ ਰਹੇ, ਮੇਰੇ ਵਸਤਰ ਭਿੱਜੇ ਜੇ, ਮੇਰੀ ਕੰਬਲੀ ਭਿੱਜ ਜਾਏ, ਅੱਲ੍ਹੈ ਵਰਸੈ ਮੇਹੁ, ਰੱਬ ਕਰੇ ਮੀਂਹ ਵੀ ਬੇਸ਼ੱਕ ਵਰਦਾ ਰਹੇ। ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੁ। ਪਰ ਮੈਂ ਉਹਨਾਂ ਸੱਜਣਾ ਨੂੰ ਜ਼ਰੂਰ ਮਿਲਾਂਗਾ, ਮੈਂ ਆਪਣੇ ਮੁਰਸ਼ਦ ਨੂੰ, ਆਪਣੇ ਗੁਰੂ ਨੂੰ, ਕਿ ਮੇਰਾ ਪਿਆਰ ਹੈ ਜਿਹੜਾ ਉਹ ਟੁੱਟੇ ਨਾ। ਇਹ ਸ਼ਲੋਕ ਹੈ ਨਾ ਜਿਹੜਾ ਭਗਤ ਫਰੀਦ ਸਾਹਿਬ ਜੀ ਦਾ, ਸਾਡੇ ਅੰਦਰ ਪਰਮੇਸ਼ਰ ਦੇ ਪ੍ਰਤੀ, ਗੁਰੂ ਦੇ ਪ੍ਰਤੀ ਪਿਆਰ ਪੈਦਾ ਕਰਦਾ ਹੈ। ਉਹ ਜਿਵੇਂ ਸਤਿਗੁਰੂ ਜੀ ਫਰਮਾਨ ਕਰਦੇ ਹੈ, ਝੱਖੜ ਝਾਗੀ ਮੀਂਹੋਂ ਵਰਸੈ, ਤੋ ਵੀ ਗੁਰ ਦੇਖਣ ਜਾਈ। ਭਾਵੇਂ ਹਨੇਰੀ ਵਗਦੀ ਹੈ, ਭਾਵੇਂ ਮੀਂਹ ਪੈਂਦਾ ਹੈ, ਪਰ ਮੈਂ ਆਪਣੇ ਗੁਰੂ ਦੇ ਦਰਸ਼ਨ ਕਰਾਂ। ਇਹ ਸਤਿਗੁਰੂ ਜੀ ਸਾਨੂੰ ਗਿਆਨ ਬਖਸ਼ਦੇ ਆ। ਠੰਡ ਹੋਵੇ ਤਾਂ ਵੀ ਸਤਿਗੁਰੂ ਜੀ ਕਹਿੰਦੇ ਨੇ ਪੋਖ ਤਖਾਰ ਨਾ ਵਿਆਪਈ, ਜਿਨ੍ਹਾਂ ਮਿਲੈ ਕੰਠ ਹਰ ਨਾਉ, ਉਹਦੇ ਬਾਰੇ ਵੀ ਦੱਸਦੇ ਆ।
ਤੇ ਧੰਨ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਸਰਸਾ ਦੇ ਕੰਢੇ ਇਹ ਸਿਖਾ ਕੇ ਗਏ ਸੀਗੇ ਵੀ ਭਾਈ ਠੰਡ ਪੈਂਦੀ ਹੈ, ਉੱਤੋਂ ਮੀਂਹ ਵੀ ਪੈਂਦਾ ਹੈ, ਫਿਰ ਉੱਤੋਂ ਦੁਸ਼ਮਣ ਵੀ ਚੜ੍ਹ ਕੇ ਆ ਰਿਹਾ ਹੈ, ਪਰ ਸਿੱਖਾ ਨਿਤਨੇਮ ਨਾ ਕਰਨਾ ਛੱਡੀਂ ਆਪਦਾ। ਆਓ ਉਹਨਾਂ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ ਤੇ ਸਤਿਗੁਰਾਂ ਦੀ ਬਖਸ਼ੀ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ 10 ਕੁ ਮਿੰਟ ਹੀ ਤਕਰੀਬਨ ਆਪਣੇ ਕੋਲ, 5:45 ਵਜੇ ਅਰਦਾਸ ਹੀ ਆਪਾਂ ਕਰਨੀ ਸ਼ੁਰੂ ਕਰ ਦੇਣੀ ਹੈ। ਆਓ ਜੀ ਤੋਂ ਹੋ ਸਕਦਾ ਆ ਜਾਓ, ਨਹੀਂ ਫਿਰ ਅੱਜ ਮਨ ਬਿਰਤੀ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਭਰ ਲਓ। ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਲੜੀਵਾਰ ਕਥਾ ਦੇ ਚੱਲਦਾ ਕੀਰਤਨ ਸੋਹਿਲੇ ਦੀ ਆਪਾਂ ਪਵਿੱਤਰ ਗੁਰਬਾਣੀ ਦੀ ਪੰਕਤੀ ਪੜ੍ਹ ਰਹੇ ਸੀ ਕੱਲ੍ਹ। ਔਦ ਘਟਾਇ ਦਿਨ ਸਰੈ ਨਾਰੇ, ਮਨ ਗੁਰਮਿਲ ਕਾਜ ਸਵਾਰਿਆ। ਭਾਈ ਦਿਨ ਤੇ ਰਾਤ ਕਰਕੇ ਉਮਰ ਘਟਦੀ ਜਾ ਰਹੀ ਹੈ, ਇਸ ਕਰਕੇ ਮਨ ਗੁਰਮਿਲ ਕਾਜ ਸਵਾਰੇ। ਐ ਮਨਾ, ਤੂੰ ਸਤਿਗੁਰੂ ਦੁਆਰਾ ਪਰਮੇਸ਼ਰ ਨਾਲ ਮਿਲਣ ਦਾ ਭਾਵ ਸੰਸਾਰ ਦੁੱਖ ਦੀ ਨਿਵਰਤੀ ਤੇ ਪਰਮ ਆਨੰਦ ਦੀ ਪ੍ਰਾਪਤੀ ਰੂਪ ਕਾਰਜ ਸਵਾਰ ਲੈ। ਜਿਹੜੇ ਕਾਰਜ ਵਾਸਤੇ ਆਇਆ, ਭਈ ਪ੍ਰਾਪਤ ਮਾਨੁਖ ਦੁਵਰੀਆ, ਗੋਬਿੰਦ ਮਿਲਨ ਕੀ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪਣ ਦਾ ਜਿਹੜਾ ਕਾਰਜ ਕਰਨ ਵਾਸਤੇ ਆਇਆ। ਰਹਾਉ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਇਹ ਜੋ ਸੰਸਿਆਂ ਦਾ ਘਰ ਹੈ, ਜੋ ਪ੍ਰਣਵਵਾਦ ਨੂੰ ਪ੍ਰਾਪਤ ਹੋਣ ਵਾਲਾ ਹੈ, ਭਾਵ ਬਦਲ ਜਾਣ ਵਾਲਾ ਹੈ, ਇਸ ਵਿੱਚ ਵਿਕਾਰਾਂ ਦੇ ਸੰਸੇ ਨੇ, ਕਾਮ ਆਦਿਕ ਜਲ ਜੰਤੂ ਨੇ, ਰਾਗ ਦਵੈਖ ਦੀਆਂ ਚਟਾਨਾਂ ਹੈ, ਸੰਸਿਆਂ ਦੀਆਂ ਲਹਿਰਾਂ ਹੈ ਤੇ ਤ੍ਰਿਸ਼ਨਾ ਰੂਪ ਬੜਵਾ ਅਗਨੀ ਹੈ। ਇਸ ਵਿੱਚੋਂ ਬ੍ਰਹਮਵੇਤਾ ਜੋ ਸੰਸਾਰ ਨੂੰ ਮਿਥਿਆ ਨਿਸ਼ਚੈ ਕਰਨ ਰੂਪ ਤਰਦਾ ਹੈ ਨਾ, ਇਸ ਨੂੰ ਤਰਨ ਦਾ ਇਹੋ ਤਰੀਕਾ ਹੈ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ।
ਅੱਗ ਦੀਆਂ ਲਹਿਰਾਂ ਦੇ ਵਿੱਚ ਡੁੱਬਦਾ ਬੰਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਅਗਨੀ ਦੀਆਂ ਲਹਿਰਾਂ, ਇਹਦੇ ਵਿੱਚ ਬੰਦਾ ਡੁੱਬਦਾ ਹੈ। ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਪਰ ਗੁਰੂ ਨਾਨਕ ਤੇ ਨਿਸ਼ਚਾ ਹੋਵੇ ਨਾ, ਫਿਰ ਗੁਰੂ ਨਾਨਕ ਬਾਂਹ ਫੜ ਕੇ ਆਪਣੇ ਪਿਆਰਿਆਂ ਨੂੰ ਉਤਾਰ ਲੈਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਇਸ ਸੰਸਾਰ ਸਮੁੰਦਰ ਨੂੰ ਉਹੀ ਤਰ ਸਕਦਾ ਹੈ ਜਿਹੜਾ ਭਾਈ ਹਰੀ ਦੇ ਗੁਣ ਗਾਉਂਦਾ ਹੈ। ਨਾਮ ਰੂਪੀ ਜਹਾਜ਼ ਦੁਆਰਾ ਤਰ ਕੇ ਮੁਕਤੀ ਰੂਪ ਕਿਨਾਰੇ ਤੇ ਪਹੁੰਚ ਜਾਣਾ। ਜਿਸੇ ਜਗਾਈ ਪਿਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ। ਸੰਸਾਰ ਰੂਪੀ ਸੁਪਨੇ ਦੀ ਅਵਸਥਾ ਰੂਪੀ ਰਾਤ ਵਿੱਚ, ਸਾਧ ਸੰਗਤ ਜੀ, ਜਿਵੇਂ ਮਹਾਰਾਜ ਕਹਿੰਦਾ, ਸੰਸਾ ਇਹੋ ਸੰਸਾਰ ਹੈ, ਸੁੱਤਿਆ ਰੈਣ ਵਿਹਾਏ। ਇਹ ਸੰਸਾਰ ਵੀ ਇੱਕ ਸੰਸਾ ਹੀ ਹੈ ਜਿਹਦੇ ਵਿੱਚ ਬੰਦਾ ਸੁੱਤਾ ਹੈ। ਤਾਂ ਕਰਕੇ ਮਹਾਰਾਜ ਕਹਿੰਦੇ, ਜਿਸੇ ਜਗਾਏ ਪਿਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ। ਸੰਸਾਰ ਰੂਪੀ ਸੁਪਨੇ ਦੀ ਅਵਸਥਾ ਰੂਪੀ ਰਾਤ ਵਿੱਚ ਜਿਸ ਨੂੰ ਅਵਿਦਿਆ ਮੋਹ ਰੂਪੀ ਨੀਂਦ ਤੋਂ ਜਗਾ ਕੇ ਸਤਿਗੁਰੂ ਜੀ ਨੇ ਇਹ ਆਤਮ ਰਸ ਪਿਲਾਉਣਾ ਕੀਤਾ ਹੈ, ਉਹਨਾਂ ਨੇ ਹੀ ਕਥਨ ਤੋਂ ਰਹਿਤ ਸਰੂਪ ਵਿੱਚ ਅਭੇਦਤਾ ਦੀ ਕਥਾ ਜਾਣੀ ਹੈ। ਭਾਵ ਅਵਿਦਿਆ ਰੂਪੀ ਨੀਂਦ ਤੋਂ ਜਗਾ ਕੇ ਜਿਸ ਨੂੰ ਗਿਆਨ ਅਵਸਥਾ ਵਿੱਚ ਜਗਾਇਆ ਹੈ ਨਾ, ਜੈਸਾ ਕਿ ਅਗਿਆਨ ਲਾਏ ਸੁਆਲਿਆ, ਗੁਰ ਗਿਆਨੈ ਲਾਏ ਜਗਾਵੈ। ਇਹ ਨਾਮ ਦਾ ਰਸ ਉਹਨਾਂ ਨੂੰ ਪਿਆਉਣਾ ਕੀਤਾ ਹੈ ਤੇ ਜੋ ਕਥਨ ਤੋਂ ਅਕਥ ਹੈ, ਉਹ ਸਰੂਪ ਵਿੱਚ ਅਭੇਦਤਾ ਦੀ ਕਥਾ ਨੂੰ ਉਹਨਾਂ ਨੇ ਜਾਣਿਆ। ਭਾਵ ਵਿਸ਼ਿਆਂ ਰੂਪੀ ਨੀਂਦ ਤੋਂ ਜਗਾ ਕੇ ਨਾਮ ਰਸ ਪਿਲਾਇਆ ਹੈ ਨਾ। ਜੈਸਾ ਕਿ ਇਹੋ ਰਸ ਸਾਡੇ, ਉਹ ਰਸ ਆਵਾਂ, ਉਹ ਰਸ ਪੀਆ, ਇਹ ਰਸ ਨਹੀਂ ਭਾਵਾਂ। ਜਦੋਂ ਗੁਰੂ ਦੇ ਨਾਮ ਦਾ ਰਸ ਬੰਦਾ ਪੀਣ ਲੱਗ ਜੇ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਅੰਮ੍ਰਿਤ ਬਾਣੀ ਫਿਰ ਮਿੱਠੀ ਲੱਗਣ ਲੱਗ ਜਾਂਦੀ ਹੈ, ਫਿਰ ਦੁਨੀਆ ਦੇ ਪਦਾਰਥ ਫਿੱਕੇ ਲੱਗਣ ਲੱਗ ਜਾਂਦੇ ਆ। ਜਿਵੇਂ ਭਗਤ ਫਰੀਦ ਸਾਹਿਬ ਦੀ ਮਾਂ ਹੈ, ਆਪਣੇ ਪੁੱਤਰ ਨੂੰ ਪਰਮਾਤਮਾ ਦੀ ਬੰਦਗੀ ਵਿੱਚ ਲਾਉਂਦੀ ਹੈ, ਫਿਰ ਲਾਲਚ ਦਿੰਦੀ ਹੈ, ਕਹਿੰਦੀ, ਪੁੱਤ, ਪਰਮਾਤਮਾ ਦੀ ਬੰਦਗੀ ਕਰਿਆ ਕਰ। ਭਗਤ ਫਰੀਦ ਸਾਹਿਬ ਜੀ ਕਹਿੰਦੇ, ਮਾਂ, ਫਿਰ ਪਰਮਾਤਮਾ ਖੁਦਾ ਭਗਤੀ ਦੇ ਬਦਲੇ ਕੀ ਦਿੰਦਾ ਹੈ? ਉਹ ਕਹਿੰਦੀ, ਪੁੱਤ, ਉਹ ਖਾਣ ਵਾਸਤੇ ਮਿੱਠੇ ਮਿੱਠੇ ਪਦਾਰਥ ਦਿੰਦਾ ਹੈ। ਅੱਛਾ, ਕਹਿੰਦੇ, ਠੀਕ ਹੈ। ਭਗਤ ਫਰੀਦ ਸਾਹਿਬ ਨੂੰ ਮਾਂ ਚਾਦਰ ਵਿਛਾ ਦਿੰਦੀ, ਤੇ ਭਗਤ ਫਰੀਦ ਸਾਹਿਬ ਜੀ ਫਿਰ ਉਸ ਚਾਦਰ ਤੇ ਬਹਿ ਕੇ ਫਿਰ ਨਮਾਜ਼ ਪੜ੍ਹਿਆ ਕਰਦੇ। ਤੇ ਜਦੋਂ ਅੱਖਾਂ ਬੰਦ ਕਰ ਲੈਂਦੇ, ਪਰਮਾਤਮਾ ਦੀ, ਅੱਲਾਹ ਤਾਲਾ ਖੁਦਾ ਦੀ ਬੰਦਗੀ ਵਿੱਚ ਲੀਨ ਹੁੰਦੇ ਨਾ, ਤੇ ਮਾਂ ਨਾ ਖੰਡ ਦੀ, ਸ਼ੱਕਰ ਦੀ ਪੁੜੀ ਬਣਾ ਕੇ ਰੱਖ ਦਿੰਦੀ, ਕਦੇ ਖੰਡ ਦੀ, ਕਦੇ ਦੁੱਧ ਰੱਖ ਦਿੰਦੀ, ਕਦੇ ਸ਼ਹਿਦ ਰੱਖ ਦਿੰਦੀ। ਸੋ ਇਸ ਤਰ੍ਹਾਂ ਆਪਣੇ ਪੁੱਤਰ ਨੂੰ ਸਾਧ ਸੰਗਤ ਜੀ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਕਰ ਦਿੱਤਾ। ਤੇ ਰੰਗ ਲਾਗਤ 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 ਹੈ ਦੇ ਮਹਾਵਾਕ ਅਨੁਸਾਰ ਪਰਮੇਸ਼ਰ ਦੇ ਨਾਮ ਦਾ ਬਸ ਐਸਾ ਰੰਗ ਲੱਗਿਆ। ਇੱਕ ਦਿਨ ਭਗਤੀ ਦੇ ਵਿੱਚ ਲੀਨ ਭਗਤ ਫਰੀਦ ਸਾਹਿਬ ਜੀ ਖੁਦਾ ਦੀ ਬੰਦਗੀ ਕਰ ਰਹੇ ਹੈ ਤੇ ਮਾਂ ਨੂੰ ਖਿਆਲ ਭੁੱਲ ਗਿਆ ਕਿ ਮੇਰਾ ਪੁੱਤਰ ਬੰਦਗੀ ਦੇ ਵਿੱਚ ਬੈਠਾ ਤੇ ਮੈਂ ਪਦਾਰਥ ਰੱਖਣਾ ਭੁੱਲ ਗਈ। ਤੇ ਜਦੋਂ ਨੂੰ ਮਾਂ ਆਈ, ਉਦੋਂ ਨੂੰ ਭਗਤ ਫਰੀਦ ਸਾਹਿਬ ਜੀ ਨੇ ਚਾਦਰ ਚੁੱਕ ਕੇ ਇਕੱਠੀ ਕਰਕੇ ਤੇ ਬੈਠੇ ਨੇ। ਤੇ ਮਾਂ ਘਬਰਾਈ ਆਉਂਦੀ ਹੈ, ਮਨ ਦੇ ਵਿੱਚ ਡਰ ਹੈ ਕਿ ਜੇ ਅੱਜ ਮੇਰੇ ਪੁੱਤ ਨੂੰ ਪਦਾਰਥ ਨਾ ਮਿਲਿਆ, ਕੀ ਪਤਾ ਪਰਮਾਤਮਾ ਦੀ ਬੰਦਗੀ ਕਰੇਗਾ ਕਿ ਨਹੀਂ। ਪਰ ਭਗਤ ਫਰੀਦ ਸਾਹਿਬ ਜੀ ਨੂੰ ਸਾਰਾ ਪਤਾ ਲੱਗ ਗਿਆ। ਕਹਿੰਦਾ, ਮਾਂ, ਮੈਨੂੰ ਪਤਾ ਸੀ, ਉਹ ਜਿਹੜੇ ਮੈਂ ਪਦਾਰਥ ਖਾਂਦਾ ਸੀ ਨਾ, ਮਿੱਠੇ ਪਦਾਰਥ, ਉਹ ਤੂੰ ਹੀ ਰੱਖਦੀ ਸੀ। ਪਰ ਮਾਂ, ਉਹ ਦੁਨਿਆਵੀ ਪਦਾਰਥਾਂ ਤੋਂ ਵੱਧ ਕੇ ਆਨੰਦ ਮੈਨੂੰ ਅੱਜ ਜਿਹੜਾ ਆਇਆ ਨਾ, ਕਹਿੰਦੇ ਉਹ ਇਸ ਪਰਮਾਤਮਾ ਦੇ ਨਾਮ ਦੇ ਰਸ ਅੱਗੇ ਕਹਿੰਦੇ ਦੁਨੀਆ ਦੇ ਪਦਾਰਥ ਵੀ ਮੈਨੂੰ ਫਿੱਕੇ ਨਜ਼ਰ ਆਉਣ ਲੱਗ ਗਏ। ਤਾਂ ਹੀ ਮੈਂ ਤਾਂ ਸ਼ਲੋਕ ਉਚਾਰਨ ਕੀਤਾ ਸੀ, ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਕਹਿੰਦੇ ਸਾਰੀਆਂ ਪਦਾਰਥ ਮਿੱਠੇ ਨੇ, ਪਰ ਪਰਮੇਸ਼ਰ ਦੇ ਨਾਮ ਦੇ ਤੁੱਲ ਕੋਈ ਪਦਾਰਥ ਮਿੱਠਾ ਨਹੀਂ ਹੋ ਸਕਦਾ। ਮੈਨੂੰ ਅੱਜ ਪਰਮੇਸ਼ਰ ਦੇ ਨਾਮ ਦਾ ਐਸਾ ਆਨੰਦ ਆਇਆ, ਐਸਾ ਰਸ ਆਇਆ ਮਾਂ, ਦੁੱਧ, ਖੰਡ, ਘਿਓ, ਜਿਹੜੀ ਪਦਾਰਥ ਉਹ ਸ਼ੱਕਰ ਰੱਖਦੀ ਸੀ, ਉਹਨਾਂ ਪਦਾਰਥਾਂ ਦੇ ਅੱਗੇ ਤਾਂ ਪਰਮੇਸ਼ਰ ਜੀ ਦਾ ਨਾਮ ਵੱਧ ਕੇ ਹੈ ਤੇ ਪਰਮੇਸ਼ਰ ਦੇ ਨਾਮ ਦੇ ਤੁੱਲ ਮਿੱਠੀ ਕੋਈ ਚੀਜ਼ ਹੋ ਹੀ ਨਹੀਂ ਸਕਦੀ। ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ, ਪਰ ਪਰਮੇਸ਼ਰ ਦੇ ਨਾਮ ਦੇ ਤੁੱਲ ਨਹੀਂ ਕੋਈ ਹੋ ਸਕਦਾ। ਇਸ ਕਰਕੇ ਮਹਾਰਾਜ ਨੇ ਇਹ ਪਾਵਨ ਵਚਨ ਉਚਾਰਨ ਕੀਤਾ ਹੈ, ਇਹ ਰਸ ਛਾਡੇ ਉਹ ਰਸ ਆਵਾਂ, ਉਹ ਰਸ ਪੀਆ ਇਹ ਰਸ ਨਹੀਂ ਪਾਵਾਂ। ਕਹਿੰਦੇ ਇੱਕ ਵਾਰੀ ਪਰਮੇਸ਼ਰ ਦੇ ਨਾਮ ਦਾ ਰਸ ਲੈ ਕੇ ਤਾਂ ਦੇਖੀਏ। ਜਿਨ ਪੀਆ ਤੇ ਤ੍ਰਿਪਤ ਭਏ ਹੋਂ ਤਿਨ ਬਲਿਹਾਰੈ ਜਾਉ। ਜਿਨ੍ਹਾਂ ਨੇ ਨਾਮ ਰਸ ਪੀ ਲਿਆ, ਫਿਰ ਉਹਨਾਂ ਨੇ ਮਹਾਰਾਜ ਕਹਿੰਦੇ ਮੈਂ ਬਲਿਹਾਰ ਜਾਣਾ। ਮੇਰੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਜਾ ਕੋ ਆਏ ਸੋ ਬਿਹਾਜੋ, ਹਰ ਗੁਰ ਤੇ ਮਿਲਾ ਬਸੇਰਾ। ਐ ਭਾਈ, ਜਿਸ ਨਾਮ ਰੂਪੀ ਵਸਤੂ ਨੂੰ ਸਤ ਸੰਗਤ ਰੂਪੀ ਹੱਟ ਤੋਂ ਸਤਿਗੁਰਾਂ ਦੇ ਕੋਲੋਂ ਸਵਾਸਾਂ ਰੂਪੀ ਪੂੰਜੀ ਭਾਵ ਸ਼ਰਧਾ ਰੂਪੀ ਪੂੰਜੀ ਖਰਚ ਕੇ ਖਰੀਦਣ ਵਾਸਤੇ ਤੁਸੀਂ ਆਏ ਹੋ ਨਾ, ਉਹ ਹੀ ਖਰੀਦੋ, ਕਿਉਂਕਿ ਗੁਰੂ ਦੁਆਰਾ ਹੀ ਪਰਮੇਸ਼ਰ ਹੈ ਜਿਹੜਾ ਉਹ ਮਨ ਵਿੱਚ ਆ ਕੇ ਵਸਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਆਇਆ। ਗੁਰੂ ਦੇ ਦਰ ਤੇ ਆਇਆ ਤਾਂ ਕਹਿੰਦੇ ਤੂੰ ਦੁਨਿਆਵੀ ਪਦਾਰਥ ਛੱਡ ਕੇ ਪਰਮੇਸ਼ਰ ਦੇ ਨਾਮ ਨੂੰ ਮੰਗ ਕਹਿੰਦੇ, ਕਿਉਂਕਿ ਮਹਾਰਾਜ ਸਪਸ਼ਟ ਕਰਦੇ ਆ ਨਾ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਪਰਮੇਸ਼ਰ ਦੇ ਨਾਮ ਤੋਂ ਬਗੈਰ ਕੋਈ ਹੋਰ ਪਦਾਰਥ ਮੰਗਾਂਗੇ ਸਿਰਦਰਦੀ ਬਣ ਜਾਂਦੀ ਹੈ, ਸਿਰ ਦੁੱਖਾਂ ਕੇ ਦੁੱਖ। ਦੇਹੁ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਪਰ ਪਰਮੇਸ਼ਰ ਦੇ ਨਾਮ ਦੀ ਦਾਤ ਮੰਗੀਏ, ਪਰਮੇਸ਼ਰ ਦੇ ਨਾਮ ਦੀ। ਇਸ ਕਰਕੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਇਸ ਕਰਕੇ ਪ੍ਰਾਨੀ ਆਇਆ ਲਾਹਾ ਲੈਣ, ਉਹ ਬੰਦਿਆ ਇਸ ਦੁਨੀਆ ਤੇ ਤੂੰ ਲਾਹਾ ਲੈਣ ਵਾਸਤੇ ਆਇਆ, ਲੱਗਾ ਕਿਤ ਖਪੱਕੜੇ ਸਭ ਮੁੱਕਦੀ ਚੱਲੀ ਰੈਣ। ਕਿਹੜੇ ਪੁੱਠੇ ਕੰਮਾਂ 'ਚ ਪਏਗਾ, ਦੁਨਿਆਵੀ ਧੰਦਿਆਂ ਦੇ ਵਿੱਚ ਫਸ ਗਿਆ, ਬਸ ਖਾ ਲਿਆ, ਪੀ ਲਿਆ, ਸੌਂ ਲਿਆ, ਜਾਗ ਲਿਆ, ਕੰਮ ਤੇ ਆ ਗਿਆ, ਵਗ ਗਿਆ, ਪਰਮੇਸ਼ਰ ਦੀ ਬੰਦਗੀ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ। ਇਸ ਕਰਕੇ ਮਹਾਰਾਜ ਕਹਿੰਦੇ, ਤਜ ਅਭਿਮਾਨ ਲੇਹੁ ਮਨ ਮੋਲ, RAM ਨਾਮ ਹਿਰਦੈ ਮੈਂ ਤੋਲ। ਕਹਿੰਦੇ ਭਾਈ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ, ਤੇ ਇਹ ਪਰਮੇਸ਼ਰ ਦਾ ਨਾਮ ਨਾ ਦੁਨਿਆਵੀ ਮੁੱਲ ਦੇ ਕੇ ਨਹੀਂ ਖਰੀਦਿਆ ਜਾ ਸਕਦਾ, ਇਹ ਤਾਂ ਭਾਈ ਮਨ ਦੇ ਕੇ ਹੁੰਦਾ ਹੈ। ਮਨ ਵਿੱਚ ਸਤਿਗੁਰ ਕੇ ਪਾਸ ਤਾਂ ਕੇ ਸੇਵਕ ਕੇ ਕਾਰਜ ਹੋਤ ਰਾਸ। ਇੱਦਾਂ ਦਾ ਬਚਨ ਆ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸੇਵਕਾਂ ਦੇ ਕਾਰਜ ਰਾਸ ਹੁੰਦੇ ਨੇ, ਮਨ ਵਿੱਚ ਸਤਿਗੁਰ ਕੇ ਪਾਸ। ਜੇ ਸਤਿਗੁਰਾਂ ਨੂੰ ਮਨ ਵੇਚੀਏ ਭਾਈ, ਸਾਹਿਬ ਪਠਾਇਆ ਸਾਹਿਬ ਪਾਸ, ਮੋਲ ਰਤਨ ਮੋਹਲਾ ਰਾਸ। ਇਸ ਕਰਕੇ ਭਾਈ ਮਹਾਰਾਜ ਕਹਿੰਦੇ ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਜੇ ਵਣਜ ਕਰਨਾ ਹੈ ਤਾਂ ਕਹਿੰਦੇ ਭਾਈ ਪਰਮੇਸ਼ਰ ਦੇ ਨਾਮ ਦਾ ਕਰੀਏ। ਤੈਸੀ ਵਸਤੂ ਵਸਾਈਐ ਜੈਸੀ ਨਿਵੈ ਨਾਲ। ਇਹੋ ਜਿਹੀ ਵਸਤੂ ਗੁਰੂ ਤੋਂ ਮੰਗੀਏ ਜਿਹੜੀ ਤੇਰੇ ਜਿਉਂਦੇ ਜੀ ਤਾਂ ਹੈ, ਜਦੋਂ ਇਸ ਦੁਨੀਆ ਤੋਂ ਤੂੰ ਚਲਾ ਗਿਆ ਨਾ ਤਾਂ ਤੇਰੇ ਨਾਲ ਫੇਰ ਵੀ ਜਾਵੇ। ਇਸ ਕਰਕੇ ਮਹਾਰਾਜ ਕਹਿੰਦੇ ਨਿਜ ਘਰ ਮਹਿਲ ਪਾਵ ਸੁਖ ਸਹਿਜੇ ਬਹੁਰ ਨ ਹੋਇ ਕੋ ਫੇਰਾ। ਤਾਂ ਭਾਈ ਤੁਸੀਂ ਆਪਣੇ ਹਿਰਦੇ ਅੰਤঃਕਰਨ ਰੂਪੀ ਘਰ ਵਿੱਚ ਸਹਿਜ ਸੁਭਾਵਕ ਹੀ ਆਤਮਿਕ ਸੁੱਖ ਤੇ ਸਰੂਪ ਨੂੰ ਪਾ ਲਓਗੇ, ਤੇ ਮੁੜ ਕੇ ਫਿਰ ਤੁਹਾਡਾ ਇਸ ਸੰਸਾਰ ਭਾਵ ਦੁਨੀਆ ਵਿੱਚ ਫੇਰਾ ਨਹੀਂ ਹੋਵੇਗਾ, ਭਾਵ ਮੋਕਸ਼ ਦੀ ਪ੍ਰਾਪਤੀ ਕਰਕੇ ਜਨਮ ਮਰਨ ਕੱਟਿਆ ਜਾਵੇਗਾ। ਬਹੁਰ ਹਮ ਕਾਹੇ ਆਵਾਂਗੇ, ਆਵਣ ਜਾਣ ਹੁਕਮ ਤਿਸੈ ਕਾ ਹੁਕਮੇ ਬੂਝ ਸਮਾਵੇਂਗੇ। ਇਸ ਵਾਸਤੇ ਉਸ ਪ੍ਰਭੂ ਅੱਗੇ ਇੰਜ ਬੇਨਤੀਆਂ ਕਰੀਏ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰਸਣ ਤਨ ਕੀ ਧੂਰੇ। ਇਹ ਅੰਤਰਜਾਮੀ ਅੰਦਰ ਦੀ ਜਾਣਨ ਵਾਲੇ ਪਰਮੇਸ਼ਰ, ਫਲ ਦਾਤੇ ਪਰਮੇਸ਼ਰ ਜੀ, ਤੁਸੀਂ ਸਾਡੇ ਹਿਰਦੇ ਦੀ ਸ਼ਰਧਾ ਭਾਵਨਾ ਇੱਛਾ ਪੂਰਨ ਕਰੋ। ਅੰਤਰਜਾਮੀ ਪੁਰਖ ਵਿਧਾਤੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਪਰਮੇਸ਼ਰ ਜੀ, ਸਾਡੇ ਮਨ ਦੀ ਇੱਕੋ ਇੱਕ ਭਾਵਨਾ ਹੈ, ਉਹ ਪੂਰੀ ਕਰੋ। ਉਹ ਕੀ ਹੈ? ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਮੈਂ ਇਹੋ ਸੁੱਖ ਮੰਗਦਾ ਕਿ ਮੈਨੂੰ ਸੰਤਾਂ ਦੀ ਚਰਨਾਂ ਦੀ ਧੂੜੀ ਕਰ ਦਿਓ, ਭਾਵ ਧੂੜੀ ਬਣਾ ਦਿਓ, ਮੈਨੂੰ ਆਤਮਿਕ ਸੁੱਖ ਬਖਸ਼ੋ। ਖਾਕ ਸੰਤਨ ਕੀ ਦੇਹੋ ਪਿਆਰੇ, ਆਏ ਪਿਆ ਤੇਰੇ ਦੁਆਰੇ। ਸੱਚੇ ਪਾਤਸ਼ਾਹ ਤੇਰੇ ਚਰਨਾਂ 'ਚ। ਇਸ ਕਰਕੇ ਸੰਤਾਂ ਦੇ ਚਰਨ ਧੂੜੀ ਨਾ ਪਤਿਤ ਨੂੰ ਵੀ ਪਵਿੱਤਰ ਕਰ ਦਿੰਦੀ ਹੈ ਸਾਧ ਸੰਗਤ। ਕਿਵੇਂ ਕਰਦੀ ਹੈ? ਸੰਖੇਪ ਮਾਤਰ ਮੈਂ ਇੱਕ ਵਾਰਤਾ ਸੁਣਾ ਕੇ ਸਮਾਪਤੀ ਕਰਾਂ। ਇੱਕ ਸਾਧੂ ਜੋ ਹਰ ਸਾਲ ਗੰਗਾ ਦਾ ਇਸ਼ਨਾਨ ਕਰਨ ਵਾਸਤੇ ਜਾਇਆ ਕਰਦਾ ਸੀ, ਉਹਦਾ ਨੇਮ ਸੀ ਕਿ ਭੋਜਨ ਉਸ ਦੇ ਘਰ ਛਕਣਾ ਜਿਸ ਨੇ ਗੰਗਾ ਦਾ ਇਸ਼ਨਾਨ ਕੀਤਾ। ਇੱਕ ਵਾਰੀ ਉਹ ਗੰਗਾ ਇਸ਼ਨਾਨ ਲਈ ਗਿਆ ਤਾਂ ਗੰਗਾ ਤੋਂ ਕੁਝ ਕੋਹ ਉਰੇ ਹੀ ਰਾਤ ਪੈ ਗਈ ਤੇ ਨੇੜੇ ਇੱਕ ਸੰਤਾਂ ਦੀ ਕੁਟੀਆ ਵੇਖ ਕੇ ਉਹ ਸਾਧੂ ਉੱਥੇ ਠਹਿਰ ਗਿਆ। ਪ੍ਰਸ਼ਾਦਾ ਪਾਣੀ ਛਕਣ ਤੋਂ ਪਿੱਛੋਂ ਉਸਨੇ ਸੁਭਾਵਿਕ ਹੀ ਸੰਤਾਂ ਨੂੰ ਪੁੱਛਿਆ ਕਿ ਆਪ ਗੰਗਾ ਇਸ਼ਨਾਨ ਕਰਨ ਲਈ ਕਿੰਨੇ ਕੁ ਸਮੇਂ ਜਾਂਦੇ ਹੋ? ਤਾਂ ਸੰਤਾਂ ਨੇ ਕਿਹਾ, ਮੈਂ ਤਾਂ ਕਦੇ ਗੰਗਾ ਦਾ ਇਸ਼ਨਾਨ ਕੀਤਾ ਹੀ ਨਹੀਂ। ਇਹ ਸੁਣ ਕੇ ਸਾਧੂ ਬੜਾ ਦੁਖੀ ਹੋਇਆ ਕਿ ਮੇਰਾ ਨੇਮ ਟੁੱਟ ਗਿਆ। ਉਸ ਨੇ ਇਸੇ ਦੁੱਖ ਕਰਕੇ ਸਾਰੀ ਰਾਤ ਨੀਂਦ ਨਾ ਆਈ ਤੇ ਜਦੋਂ 1:30 ਕੁ ਪਹਿਰ ਰਾਤ ਰਹਿ ਗਈ ਨਾ, ਤਾਂ ਸੰਤ ਉੱਠੇ ਤੇ ਇਸ਼ਨਾਨ ਕੀਤਾ ਤੇ ਸਿਮਰਨ ਭਜਨ ਵਿੱਚ ਸੁਰਤ ਨੂੰ ਜੋੜ ਕੇ ਚੌਂਕੜਾ ਮਾਰ ਕੇ ਬਹਿ ਗਏ। ਇਸ਼ਨਾਨ ਦਾ ਜਲ ਜੋ ਟੋਏ ਵਿੱਚ ਜਾ ਕੇ ਪਿਆ, ਤਿੰਨਾਂ ਗਊਆਂ, ਸਾਧ ਸੰਗਤ ਜੀ, ਤਿੰਨ ਗਾਈਆਂ ਕਾਲੇ ਰੰਗ ਦੀਆਂ ਤੇ ਲਿਬੜੀਆਂ ਹੋਈਆਂ ਆਈਆਂ ਤੇ ਆ ਕੇ ਉਸ ਟੋਏ ਵਿੱਚ ਇਸ਼ਨਾਨ ਕੀਤਾ ਜਿੱਥੇ ਸੰਤਾਂ ਦੇ ਨਹਾਉਣ ਵਾਲਾ ਪਾਣੀ ਲੱਗਿਆ ਸੀ। ਤੇ ਉਹ ਸਾਧੂ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਕਾਲੀਆਂ ਗਊਆਂ ਆਈਆਂ ਤੇ ਇਹਦੇ ਟੋਏ ਦੇ ਜਲ ਵਿੱਚੋਂ ਸਫੈਦ ਹੋ ਕੇ ਬਾਹਰ ਨਿਕਲੀਆਂ। ਤਾਂ ਗੰਗਾ ਉਪਾਸਕ ਸਾਧੂ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਗਊਆਂ ਨੇ ਉੱਤਰ ਦਿੱਤਾ, ਅਸੀਂ ਗੰਗਾ, ਦੂਜੀ ਕਹਿੰਦੀ ਜਮਨਾ, ਤੀਜੀ ਕਹਿੰਦੀ ਸਰਸਵਤੀ, ਤਿੰਨ ਨਦੀਆਂ। ਲੋਕ ਸਾਡੇ 'ਚ ਨਹਾ ਕੇ ਸਾਨੂੰ ਆਪਣੇ ਪਾਪਾਂ ਨਾਲ ਮਲੀਨ ਕਰ ਦਿੰਦੇ ਐ ਤੇ ਇਹੋ ਜਿਹੇ ਸੰਤਾਂ ਦੀ ਚਰਨ ਧੂੜ ਵਾਲੇ ਜਲ 'ਚ ਇਸ਼ਨਾਨ ਕਰਕੇ ਉਹ ਪਾਪ ਲਾਹ ਕੇ ਪਵਿੱਤਰ ਹੋ ਜਾਂਦੀਆਂ। ਇਹ ਸੁਣ ਕੇ ਨਾ ਸਾਧੂ ਨੂੰ ਨਿਸ਼ਚਾ ਹੋ ਗਿਆ ਕਿ ਸੰਤਾਂ ਦੀ ਚਰਨ ਧੂੜੀ ਹੀ ਸਾਰੇ ਤੀਰਥਾਂ ਨਾਲੋਂ ਪਵਿੱਤਰ ਹੈ, ਜਿੱਥੇ ਤੀਰਥ ਵੀ ਆਪ ਆ ਕੇ ਪਵਿੱਤਰ ਹੁੰਦੇ ਨੇ। ਤਾਂ ਕਰਕੇ ਮਹਾਰਾਜ ਕਹਿੰਦੇ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਭਾਵ ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰਹਿ ਉਦਮ ਧੂਰ ਸਾਧੂ ਕੀ ਤਾਈ, ਕਿਲਵਿਖ ਮੈਲ ਭਰੇ ਪਰੇ ਹਮਰਾ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਿਤਨੇ ਤੀਰਥ ਦੇਵੀ ਥਾਪੇ, ਸਭ ਤਿਤਨੇ ਲੋਚੈ ਧੂਰ ਸਾਧੂ ਕੀ ਤਾਈ। ਹਰ ਕਾ ਸੰਤ ਮਿਲੈ ਗੁਰ ਸਾਧੂ ਲੈ ਤਿਸ ਕੀ ਧੂਰ ਮੁਖ ਲਾਈ। ਇਸ ਕਰਕੇ ਸੰਗਤ ਦੇ ਚਰਨਾਂ ਦੀ ਧੂੜੀ ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਚੋਂ ਮੰਗਣ ਦੀ ਜਾਂਚ ਕੀਤੀ ਹੈ। ਆਓ ਭਾਈ, ਆਪਾਂ ਵੀ ਗੁਰੂ ਨਾਨਕ ਦੇ ਇਹਨਾਂ ਵਚਨਾਂ ਅਨੁਸਾਰ ਗੁਰੂ ਪਾਤਸ਼ਾਹ ਜੀ ਦੇ ਦਰ ਤੋਂ ਮੰਗੀਏ। ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਸੱਚੇ ਪਾਤਸ਼ਾਹ, ਮੈਨੂੰ ਵੀ ਉਹਨਾਂ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣਾ, ਜਿਹੜੇ ਤੇਰੇ ਦਰ ਘਰ ਦੀ ਬੰਦਗੀ ਕਰਦੇ ਆ। ਸੱਚੇ ਪਾਤਸ਼ਾਹ ਜੀ ਨੇ ਦੇਖੋ ਕਿੰਨੀ ਵੱਡੀ ਕਿਰਪਾ ਕੀਤੀ ਹੈ ਕੀਰਤਨ ਸੋਹਿਲੇ ਦੇ ਵਿੱਚ। ਆਓ ਸਤਿਗੁਰੂ ਜੀ ਦੇ ਇਸ ਪਾਵਨ ਕੀਰਤਨ ਸੋਹਿਲੇ ਦੀ ਬਾਣੀ ਦੀ ਵਿਚਾਰ ਤੇ ਪਹਿਰਾ ਦੇ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਵਿਚਾਰਾਂ ਕਰਦਿਆਂ ਹੋਈਆਂ ਨਾ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।